ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਦੇਖੋ, ਆਪਣੇ ਕੋਲੇ ਸ਼ਰਟ ਆਈ ਹੈ, ਆਪਾਂ ਨੇ ਸੂਟ ਬਣਾਉਣਾ ਇਹ ਸ਼ਰਟ ਤੋਂ ਨਾਪ ਲੈ ਕੇ। ਇਹਦੇ ਵਿੱਚ ਆਪਾਂ ਨੂੰ ਜੇ ਕੋਈ ਕਮੀ ਪੇਸ਼ੀ ਰਹਿ ਲੱਗਦੀ ਹੈ, ਆਪਾਂ ਨੇ ਉਹ ਵੀ ਕੱਢਣੀ ਹੈ ਅਤੇ ਆਪਣੇ ਹਿਸਾਬ ਨਾਲ ਆਪਾਂ ਉਹਨਾਂ ਨੂੰ ਵਧੀਆ ਸੂਟ ਬਣਾ ਕੇ ਦੇਣਾ ਗਾ। ਇਹਦਾ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਵੀ ਆਪਾਂ ਤੀਰੇ ਦਾ ਨਾਪ ਕਿਵੇਂ ਲਈਏ, ਮੋਢਿਆਂ ਦਾ ਨਾਪ ਕਿਵੇਂ ਲਈਏ ਅਤੇ ਗਲੇ ਦਾ ਨਾਪ ਕਿਵੇਂ ਲਈਏ, ਠੀਕ ਹੈ। ਪਹਿਲਾਂ ਸਾਰਿਆਂ ਚੋਂ ਪਹਿਲਾਂ ਤਾਂ ਜੀ ਆਪਾਂ ਗਲੇ ਦਾ ਨਾਪ ਲੈ ਲਾਂਗੇ, ਕਿਉਂਕਿ ਇਹ ਹੈ ਜੇ ਕੋਈ ਥੋੜ੍ਹਾ ਬਹੁਤਾ ਕਿਤੇ ਝੋਲ ਵੱਜਦੀ ਹੁੰਦੀ ਹੈ ਜਾਂ ਕੋਈ ਆਪਾਂ ਨੂੰ ਕਮੀ ਪੇਸ਼ੀ ਲੱਗਦੀ ਹੈ, ਵਧੀਆ ਟੇਲਰ ਦੀ ਇਹ ਪਹਿਚਾਣ ਹੈ, ਤਾਂ ਉਹ ਉੱਥੋਂ ਸੈਟਿੰਗ ਕਰ ਲੈਂਦਾ। ਪਰ ਸਿਰਫ ਇਹ ਆਪਾਂ ਨੂੰ ਇੱਕ ਆਈਡੀਆ ਹੋ ਜਾਂਦਾ ਵੀ ਆਪਾਂ ਨੇ ਇਸ ਨਾਪ ਦਾ ਸੂਟ ਬਣਾਉਣਾ ਗਾ, ਹੈ ਨਾ। ਇਹ ਜਿਵੇਂ ਸੱਤ ਇੰਚ ਫਰੰਟ ਗਲਾ ਆ ਰਿਹਾ, ਛੇ ਬੈਕ ਆ ਰਿਹਾ। ਆਪਾਂ ਨੇ ਉੱਪਰੋਂ ਮੋਢੇ ਦੇ ਕੋ ਤੋਂ ਲਾ ਕੇ ਨੀਚੇ ਦੇ ਸੈਂਟਰ ਤੱਕ ਟੇਢਾ ਇੰਚੀ ਟੇਪ ਰੱਖਣਾ ਗਾ। ਉੱਥੋਂ ਆਪਾਂ ਗਲੇ ਦਾ ਨਾਪ ਲੈਣਾ ਵੀ ਇਹਨਾਂ ਦਾ ਗਲਾ ਕਿ ਵੀ ਕਿੰਨਾ ਰੱਖਣਾ ਗਾ। ਅਤੇ ਇਸ ਤੋਂ ਬਾਅਦ ਆਪਾਂ ਮੋਢੇ 'ਤੇ ਤੀਰੇ ਦਾ ਦੱਸਦੇ ਹਾਂ ਜੀ ਤੁਹਾਨੂੰ ਵੀ ਕਿ ਕਿਹੜੇ ਹਿਸਾਬ ਨਾਲ ਰੱਖਣਾ। ਇਹ ਦੇਖੋ, ਹੁਣ ਆਪਾਂ ਨੇ ਸ਼ਰਟ ਐਵੇਂ ਰੱਖ ਲਈ। ਕਈ ਵਾਰੀ ਨਾ ਆਪਾਂ ਜਦੋਂ ਨਾਪ ਲੈਂਦੇ ਹਾਂ ਤੀਰੇ ਦਾ, ਇੱਕ ਗਲਤੀ ਕਰ ਜਾਂਦੇ ਹਾਂ, ਚਾਹੇ ਬੋ ਬੋਡੀ ਮੈਜਰਮੈਂਟ ਲੈ ਰਹੀ ਹੋਈਏ, ਚਾਹੇ ਆਪਾਂ ਕੱਪੜੇ ਤੋਂ ਲਈਏ ਆਪਾਂ ਇਹਦਾ ਜਿਹੜਾ ਨਾਪ ਹੈ। ਇਹ ਦੇਖੋ, ਹੁਣ ਗਲੇ ਦੀ ਚੌੜਾਈ ਜ਼ਿਆਦਾ ਬਾਹਰ ਨੂੰ ਜਾ ਰਿਹਾ ਗਾ। ਆਪਾਂ ਇਹਦੀ ਆਪਦੇ ਹਿਸਾਬ ਨਾਲ ਜਿਵੇਂ ਪੰਜ ਇੰਚ ਚੌੜਾਈ ਰੱਖਦੇ ਹਾਂ, ਪੰਜ ਇੰਚ 'ਤੇ ਆਪਾਂ ਨੇ ਸੈਟਿੰਗ ਕਰ ਲਈ ਇਹਦੀ। ਇਸ ਤੋਂ ਬਾਅਦ ਤੁਸੀਂ ਤੀਰਾ ਨਾਪੋ ਵੀ ਤੀਰਾ ਕਿੰਨਾ। ਐਵੇਂ ਜੀ ਆਪਣਾ ਗਲਾ ਗਾ, ਗਲੇ ਜਦੋਂ ਗਲਾ ਨਾਪਦੇ ਹਾਂ ਉਦੋਂ ਵੀ ਗਲੇ ਦੀ ਚੌੜਾਈ ਸੈੱਟ ਕਰਕੇ ਨਾਪੋ। ਤੁਹਾਨੂੰ ਜਦੋਂ ਨੀਚੇ ਨੂੰ ਗਲਾ ਜਾਊਗਾ ਆਪੇ ਪਤਾ ਲੱਗ ਜੂ ਵੀ ਇੰਨੇ ਇੰਚ ਦਾ ਗਲਾ ਗਾ। ਇਹ ਦੇਖੋ, ਆਪਾਂ ਇੱਥੋਂ ਨਹੀਂ ਨਾਪਣਾ ਇਹਨੂੰ, ਬਿਲਕੁਲ ਉੱਪਰੋਂ ਕੋਰਨਰ ਤੋਂ ਕੋਰਨਰ 'ਤੇ ਜਾਣਾ ਗਾ। ਇਹ ਸੈਂਟਰ 'ਚੋਂ ਨਹੀਂ ਜੀ ਤੀਰਾ ਨਾਪਿਆ ਜਾਂਦਾ, ਉੱਪਰੋਂ ਨਾਪਣਾ ਆਪਾਂ ਨੇ ਵੀ ਜਿੰਨਾ ਵੀ ਆਪਣਾ ਤੀਰਾ ਹੁੰਦਾ। ਦੇਖੋ, ਇਹ ਬਿਲਕੁਲ ਮੈਂ ਜ਼ਿਆਦਾ ਕੋਈ ਐ ਨਹੀਂ ਰੱਖਿਆ ਵੀ ਵੱਧ ਘੱਟ, ਇਹ ਆਪਾਂ ਨੇ ਇਸ ਤਰੀਕੇ ਤੋਂ ਇੱਕ ਪਾਸੇ ਤੋਂ ਦੂਸਰੇ ਪਾਸੇ ਤੱਕ ਨਾਪ ਲੈਣਾ ਵੀ ਇਹਨਾਂ ਦਾ ਤੀਰਾ ਕਿਵੇਂ ਹੈ। ਕਈ ਵਾਰੀ ਤੀ ਐਵੇਂ ਗਲਾ ਬਾਹਰੇ ਹੁੰਦਾ, ਆਪਾਂ ਤੀਰਾ ਐਵੇਂ ਨਾਪ ਲੈਂਦੇ ਹਾਂ, ਫਿਰ ਉਹ ਤੀਰਾ ਵੱਡਾ ਹੋ ਜਾਊਗਾ ਜੀ। ਇਸ ਲਈ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਆਪਾਂ ਜਦੋਂ ਕਿਸੇ ਕੱਪੜੇ ਤੋਂ ਨਾਪ ਲੈਂਦੇ ਹਾਂ ਆਪਾਂ ਨੂੰ ਰੱਖਣਾ ਪੈਂਦਾ ਗਾ। ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ, ਆਪਾਂ ਨੇ ਇੰਚੀ ਟੇਪ ਰੱਖਤਾ, ਇੱਧਰਲੀ ਸਾਈਡ ਤੋਂ ਲਾ ਕੇ ਉੱਧਰਲੀ ਸਾਈਡ ਤੱਕ ਨਾਪਣਾ ਗਾ। ਇੰਚੀ ਟੇਪ 'ਚ ਮੇਰੇ ਵਲ ਨੇ ਜੀ, ਮੈਂ ਤੁਹਾਨੂੰ ਸਿਰਫ ਆਈਡੀਆ ਦੱਸ ਰਹੀ ਆਂਗੀ ਵੀ ਆਪਾਂ ਨੇ ਇਸ ਤਰੀਕੇ ਨਾਲ ਨਾਪ ਲੈਣਾ ਗਾ। ਹੁਣ ਅੱਗੇ ਆਪਾਂ ਮੋਢਾ ਨਾਪਾਂਗੇ ਇਹਦਾ ਵੀ ਮੋਢਾ ਕਿੰਨਾ ਗਾ। ਜਿਹੜੀ ਵੀ ਆਪਾਂ ਨੂੰ ਕੋਈ ਕਮੀ ਪੇਸ਼ੀ ਸਿਲਾਈ 'ਚ, ਸਫਾਈ ਨਹੀਂ ਜਾਂ ਕੁਛ ਵੀ ਨਹੀਂ, ਉਹ ਆਪਾਂ ਨੇ ਆਪਾਂ ਨੇ ਕਾਰੀਗਰੀ ਦਿਖਾਉਣੀ ਆ ਵੀ ਆਪਾਂ ਕਿਵੇਂ ਬਣਾਉਣਾ ਗਾ। ਕਿਉਂਕਿ ਇਹ ਤਾਂ ਜੀ ਦੇਖੋ ਇਹ ਹੁੰਦਾ ਗਾ, ਹਰੇਕ ਦੇ ਹੱਥ ਦੀ ਸਫਾਈ ਹੁੰਦੀ ਹੈਗੀ। ਜੇਕਰ ਆਪਾਂ ਜਦੋਂ ਸਟਾਰਟਿੰਗ ਕਰ ਦਿਆਂਗੇ ਉਦੋਂ ਹੀ ਕੰਮ ਵੀ ਪੁੱਠੇ ਸਿੱਧੇ ਜੇ ਵੀ ਲਾ ਲਓ, ਜਿਵੇਂ ਸਿਲਾਈ ਵਿੰਗੀ ਟੇਢੀ ਵੱਜ ਗਈ ਉਵੇਂ ਚਲਾਤਾ, ਤਾਂ ਆਪਾਂ ਉੱਥੇ ਹੀ ਹੱਥ ਟਿਕ ਜੂਗਾ। ਜੇ ਆਪਾਂ ਪਹਿਲਾਂ ਤੋਂ ਹੀ ਵਧੀਆ ਸਫਾਈ 'ਤੇ ਕੰਮ ਕਰਾਂਗੇ, ਆਪਣਾ ਸਫਾਈ 'ਤੇ ਟਿਕ ਜੂ। ਜਿਵੇਂ ਹੁਣ ਭਾਵੇਂ ਤੁਸੀਂ ਨੀਚੇ ਤੋਂ ਇੰਚੀ ਟੇਪ ਸਟਾਰਟ ਕਰੋ, ਭਾਵੇਂ ਉੱਪਰ ਤੋਂ, ਦੇਖੋ, ਇਹਦਾ ਮੋਢਾ ਸਾਢੇ ਨੌ ਆ ਰਿਹਾ ਹੈਗਾ। ਹੁਣ ਆਪਾਂ ਇਹਦਾ ਸਾਢੇ ਨੌ ਮੋਢਾ ਰੱਖ ਦਾਂਗੇ ਜੀ। ਬਾਕੀ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸਿਆ, ਮੋਢਾ ਹਮੇਸ਼ਾ ਫਿਟਿੰਗ ਦੇ ਹਿਸਾਬ ਨਾਲ ਰਹਿੰਦਾ, ਕੋਈ ਵੱਡਾ ਛੋਟਾ ਨਹੀਂ ਰੱਖਿਆ ਜਾਂਦਾ। ਇਸੇ ਤਰ੍ਹਾਂ ਉੱਪਰ ਬਿਲਕੁਲ ਸਿਲਾਈ ਤੋਂ ਤੁਸੀਂ ਪਲੇਟਾਂ ਨਾਪ ਲਿਓ। ਧੰਨਵਾਦ ਜੀ।